ਇਮਰਾਨ ਖਾਨ ਤੇ ਸਿੱਧੂ ਦੀ ਰੱਬਾ ਉਮਰ ਵਧਾ ਦੇਵੀਂ, ਜਿਨ੍ਹਾਂ ਲਾਂਘਾ ਖੋਲ੍ਹ ਕੇ ਦੇ ਦਿੱਤਾ ਨਨਕਾਣਾ ਵੇਖਣ ਨੂੰ। ਇਮਰਾਨ ਖਾਨ ਤੇ ਸਿੱਧੂ ਦੀ ਰੱਬਾ ਉਮਰ ਵਧਾ ਦੇਵੀਂ, ਜਿਨ੍ਹਾਂ ਲਾਂਘਾ ਖੋਲ੍ਹ ਕੇ ਦੇ ਦਿੱਤਾ ਨਨਕਾਣਾ ਵੇਖਣ ਨੂੰ। ਜਿਹੜੇ ਵੀਹ ਡਾਲਰ ਤੇ ਵਿਹਲੇ ਬੈਠੇ ਸਿਆਸਤ ਕਰਦੇ ਓ, ਜਿਹਦੀ ਵੋਟ ਨਾਲ ਤੁਸੀਂ ਜਿੱਤਦੇ ਕਿੰਨੀ ਕੀਮਤ ਭਰਦੇ ਓ। ਮਾੜੇ ਮੰਤਰੀਆਂ ਨੂੰ ਤੂੰ ਰੱਬਾ ਖੂੰਜੇ ਲਾ ਦੇਵੀਂ, ਜਿਹੜੇ ਬੈਠੇ ਰਹਿੰਦੇ ਤੱਕ ਵਿੱਚ ਤੇਰੀ ਗੋਲਕ ਲੁੱਟਣ ਨੂੰ। ਇਮਰਾਨ ਖਾਨ ਤੇ ਸਿੱਧੂ ਦੀ ਰੱਬਾ ਉਮਰ ਵਧਾ ਦੇਵੀਂ, ਜਿਨ੍ਹਾਂ ਲਾਂਘਾ ਖੋਲ੍ਹ ਕੇ ਦੇ ਦਿੱਤਾ ਨਨਕਾਣਾ ਵੇਖਣ ਨੂੰ। ਜਿਨ੍ਹਾਂ ਲਾਂਘਾ ਖੋਲ੍ਹ ਕੇ ਦੇ ਦਿੱਤਾ ਨਨਕਾਣਾ ਵੇਖਣ ਨੂੰ। ਤੁਹਾਡੇ ਪੱਗਾਂ ਵਾਲਿਆਂ ਨਾਲੋਂ ਟੋਪੀ ਵਾਲਾ ਚੰਗਾ ਜੇ, ਜਿਹਨੇ ਦਿੱਲੀ ਦੀ ਸੰਗਤ ਦਾ ਸਾਰਾ ਖਰਚਾ ਝੱਲਿਆ ਜੇ। ਮੰਤਰੀ ਹੋਣ ਤਾਂ ਇਹੋ ਜੇ ਜੋ ਸੋਚਣ ਸੰਗਤ ਦਾ, ਕਈ ਮਾੜੇ ਬੰਦੇ ਉੱਠਦੇ ਨੇ ਚੰਗਾ ਹੁੰਦਾ ਰੋਕਣ ਨੂੰ। ਇਮਰਾਨ ਖਾਨ ਤੇ ਸਿੱਧੂ ਦੀ ਰੱਬਾ ਉਮਰ ਵਧਾ ਦੇਵੀਂ, ਜਿਨ੍ਹਾਂ ਲਾਂਘਾ ਖੋਲ੍ਹ ਕੇ ਦੇ ਦਿੱਤਾ ਨਨਕਾਣਾ ਵੇਖਣ ਨੂੰ। ਇਮਰਾਨ ਖਾਨ ਤੇ ਸਿੱਧੂ ਦੀ ਰੱਬਾ ਉਮਰ ਵਧਾ ਦੇਵੀਂ, ਜਿਨ੍ਹਾਂ ਲਾਂਘਾ ਖੋਲ੍ਹ ਕੇ ਦੇ ਦਿੱਤਾ ਨਨਕਾਣਾ ਵੇਖਣ ਨੂੰ। ਜਿਨ੍ਹਾਂ ਲਾਂਘਾ ਖੋਲ੍ਹ ਕੇ ਦੇ ਦਿੱਤਾ ਨਨਕਾਣਾ ਵੇਖਣ ਨੂੰ। ਜਿਨ੍ਹਾਂ ਲਾਂਘਾ ਖੋਲ੍ਹ ਕੇ ਦੇ ਦਿੱਤਾ ਨਨਕਾਣਾ ਵੇਖਣ ਨੂੰ।
ਜੇ ਚੰਗਾ ਲੱਗੇ ਤਾਂ ਸ਼ੇਅਰ ਕਰ ਦਿਓ ਤੇ ਆਪਣੀ ਕੀਮਤੀ ਵੋਟ ਨੂੰ ਸੋਚ ਸਮਝ ਕੇ ਪਾਇਆ ਕਰੋ। ਮੰਤਰੀ ਇਹੋ ਜਿਹੇ ਟਾਈਮ ਤੇ ਪਰਖੇ ਜਾਂਦੇ ਹਨ। ਇੱਕ ਤੁਹਾਡੀ ਵੋਟ ਦੀ ਕੀਮਤ ਨੂੰ ਭੁੱਲ ਗਏ ਨੇ ਤੇ ਵੀਹ ਵੀਹ ਡਾਲਰ ਜ਼ਿਆਦਾ ਲੱਗਣ ਲੱਗ ਗਏ ਹਨ ਪੰਜਾਬ ਸਰਕਾਰ ਨੂੰ।